ਕੈਨੇਡਾ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੀ ਨਗਰ ਕੀਰਤਨ ਸਜਾਏ ਜਾਂਦੇ ਹਨ, ਬਿਲਕੁਲ ਉਸੇ ਤਰ੍ਹਾਂ ਹੀ ਜਿਵੇਂ ਕਿ ਪੰਜਾਬ ਦੇ ਵਿੱਚ ਸਜਾਏ ਜਾਂਦੇ ਹਨ। ਮੌਂਟਰੀਅਲ ਦੀ ਗੱਲ ਕੀਤੀ ਜਾਵੇ ਤਾਂ ਹਾਲ ਹੀ ਦੇ ਵਿੱਚ ਉੱਥੇ ਨਗਰ ਕੀਰਤਨ ਸਜਾਇਆ ਗਿਆ, ਜਿਸ ਦੇ ਵਿੱਚ ਪੰਜਾਬੀ ਨੌਜਵਾਨ ਵੀ ਵੱਧ ਚੜ੍ਹ ਕੇ ਪਹੁੰਚੇ। ਇੱਕ ਸਟੋਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕੁਝ ਨੌਜਵਾਨਾਂ ਦੀ। ਇੱਕ ਨੌਜਵਾਨ ਹੈ ਜਿਸ ਦੇ ਵੱਲੋਂ ਨਗਰ ਕੀਰਤਨ ਦੇ ਵਿੱਚ ਆਪਣਾ ਟਰੈਕਟਰ ਸ਼ਾਮਲ ਕੀਤਾ ਗਿਆ ਤੇ ਉਹ ਟਰੈਕਟਰ ਉਸ ਦੇ ਲਈ ਬਹੁਤ ਖਾਸ ਹੈ, ਕਿਉਂਕਿ ਉਹ ਟਰੈਕਟਰ ਉਸ ਦੇ ਚਾਰ ਪੀੜ੍ਹੀਆਂ ਤੋਂ ਸਾਂਭਿਆ ਹੋਇਆ ਹੈ। ਉੱਨੀ ਸੌ ਉਨਾਸੀ ਫੋਰਡ ਦਾ ਇਹ ਟਰੈਕਟਰ ਹੈ ਤੇ ਉਹ ਟਰੈਕਟਰ ਸਪੈਸ਼ਲ ਹਜ਼ਾਰਾਂ ਡਾਲਰ ਲਾ ਕੇ ਪੰਜਾਬ ਤੋਂ ਮੌਂਟਰੀਅਲ ਮੰਗਾਇਆ ਗਿਆ ਹੈ। ਉਸ ਟਰੈਕਟਰ ਨੂੰ ਨਗਰ ਕੀਰਤਨ ਦੇ ਵਿੱਚ ਸ਼ਾਮਲ ਕੀਤਾ ਗਿਆ। ਕੋਵਿਡ ਦੇ ਸਮੇਂ ਦੇ ਵਿੱਚ ਉਹ ਟਰੈਕਟਰ ਨੂੰ ਕੈਨੇਡਾ ਦੇ ਵਿੱਚ ਮੰਗਾਇਆ ਗਿਆ ਸੀ। ਜੀ ਹਾਂ, ਗੱਲ ਕਰ ਰਹੇ ਹਾਂ O T T transport company ਦੇ ਮਾਲਕ ਦੀ, ਜਿਸ ਦੇ ਵੱਲੋਂ ਇਸ ਟਰੈਕਟਰ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਹਮਦਰਦ ਮੀਡੀਆ ਗਰੁੱਪ ਦੇ ਪੱਤਰਕਾਰ ਮਨਿੰਦਰ ਦੇ ਨਾਲ। ਜਾਣਦੇ ਹਾਂ ਪੂਰੀ ਰਿਪੋਰਟ।
ਕਿਊਬਕ ਦਾ ਸਭ ਤੋਂ ਵੱਡਾ ਜਿਹੜਾ ਗੁਰੂ ਘਰ ਲਸਾਲ ਵਿੱਚ ਹੈਗਾ ਆ, ਇੱਥੇ ਜਿਹੜਾ ਵਿਸ਼ਾਲ ਨਗਰ ਕੀਰਤਨ ਜਿਹੜਾ ਕੱਲ੍ਹ ਜਿਹੜਾ ਬਹੁਤ ਵੱਡੇ ਲੈਵਲ ਤੇ ਜਿਹੜਾ ਕੱਢਿਆ ਜਾਵੇਗਾ। ਓ ਟੀ ਟੀ ਟਰਾਂਸਪੋਰਟ ਤੋਂ ਪਰਮਿੰਦਰ ਸਿੰਘ ਜੀ ਦੇ ਨਾਲ ਸਾਡੇ ਮੌਜੂਦ ਹਨ, ਜਿਹਨਾਂ ਇਹਨਾਂ ਨੇ ਜਿਹੜਾ ਖਾਨਦਾਨੀ ਟਰੈਕਟਰ ਹੈਗਾ, ਇਹਨਾਂ ਨੇ ਕੈਨੇਡਾ ਦੇ ਵਿੱਚ ਜਿਹੜਾ ਨਗਰ ਕੀਰਤਨ ਦੇ ਸਪੈਸ਼ਲੀ ਇਹਨਾਂ ਨੇ ਤਿਆਰ ਕੀਤਾ ਹੈਗਾ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਰ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਨੂੰ ਤੇ ਸਾਰੇ ਸੁਣਨ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੱਲ ਆਪਾਂ ਟਰੈਕਟਰ ਦੀ ਕਰਦੇ ਸੀਗੇ ਵੀ ਇਹ ਟਰੈਕਟਰ ਮੇਰੇ ਬਾਬਾ ਜੀ ਨੇ ਉੱਨੀ ਸੌ ਉਨਾਸੀ ਚ, ਉੱਨੀ ਸੌ ਉਨਾਸੀ ਦੇ ਵਿੱਚ ਲਿਆ ਸੀ ਨਵਾਂ, ਤੇ ਸਾਡੀ ਚਾਰ ਪੀੜ੍ਹੀਆਂ ਨਾਲ ਖੇਤੀ ਕੀਤੀ ਇਹਦੇ ਨਾਲ।
ਜੀ
ਤੇ ਇਹ ਮਕਸਦ ਇਹਦਾ ਇੱਥੇ ਇਹੀ ਲਿਆਉਣ ਦਾ ਸੀ ਵੀ ਜੱਦੀ ਟਰੈਕਟਰ ਸੀਗਾ, ਹੋਰ ਕੋਈ ਨਹੀਂ।
ਜੀ।
ਬਈ ਜਦੋਂ ਸਾਡਾ ਪਰਿਵਾਰ ਦੋ ਹਜ਼ਾਰ ਬਾਰਾਂ 'ਚ ਇੱਥੇ ਮੂਵ ਹੋ ਗਿਆ ਸਾਰਾ, ਤੇ ਮੇਰੀ ਖੁਆਇਸ਼ ਸੀਗੀ ਵੀ ਇੱਕ ਦਿਨ ਇਹਨੂੰ ਇੱਥੇ ਲਿਆਵਾਂਗੇ।
ਜੀ
ਫਿਰ ਜਦੋਂ ਕੋਵਿਡ ਦੇ ਵਿੱਚ ਵਿਹਲੇ ਜਿਹਾ ਹੋ ਗਿਆ, ਟਾਈਮ ਲੱਗਾ ਸੀ, ਤੇ ਉਦੋਂ ਫਿਰ ਇਹਨੂੰ ਇੱਥੇ ਲੈ ਆਂਦਾ।
ਜੀ ਜੀ
ਤੇ ਹੁਣ ਚਾਰ ਪੰਜ ਸਾਲ ਹੋ ਗਏ ਸਾਡੇ ਕੋਲ ਇੱਥੇ ਹੀ ਆ, ਤੇ ਨਗਰ ਕੀਰਤਨ ਦੇ ਵਿੱਚ ਆਪਾਂ ਲਾਈਦਾ ਲਿਆਈਦਾ ਆ।
ਜੀ ਜੀ
ਸੋ ਇਸ ਕਰਕੇ ਬਈ ਜਦੋਂ ਆਪਾਂ ਆਉਂਦੇ ਆ ਪੰਜਾਬ ਛੱਡ ਕੇ ਕੈਨੇਡਾ 'ਚ, ਲੋਕੀ ਸਾਰੀਆਂ ਚੀਜ਼ਾਂ ਵੇਚ ਆਉਂਦੇ ਆ।
ਜੀ ਜੀ
ਸੋ ਕੁਛ ਕੁ ਚੀਜ਼ਾਂ ਅਸੀਂ ਇੱਥੇ ਲੈ ਆਂਦੀਆਂ, ਕੁਛ ਚੀਜ਼ਾਂ ਉੱਥੇ ਸਾਡੇ ਘਰੇ ਖੜ੍ਹੀਆਂ ਹੋਈਆਂ ਆ।
ਜੀ ਜੀ
ਬਈ ਖੇਤੀਬਾੜੀ ਵੀ ਹੈਗੀ ਆ, ਕਿਤੇ ਆਉਣ ਵਾਲੇ ਸਮੇਂ ਸਬੱਬ ਬਣਿਆ ਤੇ ਜਾ ਕੇ ਕਰ ਸਕਦੇ ਆ।
ਜੀ ਜੀ। ਇਹਨੂੰ ਜਿਹੜਾ ਕਿੰਨਾ ਖਰਚਾ ਆਇਆ ਸੀਗਾ, ਤੇ ਹੋਰ ਤੁਸੀਂ ਇਹ ਟਰੈਕਟਰ ਨਾਲ ਹੋਰ ਪੰਜਾਬ ਤੋਂ ਕੀ ਕੀ ਮੰਗਾਇਆ ਹੈਗਾ ਕੈਨੇਡਾ ਦੀ ਧਰਤੀ ਦੇ ਤੁਸੀਂ ਮੌਂਟਰੀਅਲ ਦੇ ਵਿੱਚ?
ਇਹ ਟਰੈਕਟਰ ਵਾ ਇੱਕ ਜੀ, ਤੇ ਨਾਲ ਇਹਦੇ ਟਰਾਲੀ ਸੀਗੀ, ਤੇ ਦੋ ਚੀਜ਼ਾਂ ਆਈਆਂ ਸੀਗੀਆਂ, ਤੇ ਬਾਕੀ ਆ ਮੋਟਰਸਾਈਕਲ ਸੀਗੇ ਦੋ।
ਜੀ। ਜੀ
ਤੇ ਉਦੋਂ ਕੋਵਿਡ ਦੇ ਵਿੱਚ ਕੀ ਹੋਇਆ, ਇੱਕਦਮ ਰੇਟ ਵੱਧ ਗਿਆ ਇਹ ਕੰਟੇਨਰਾਂ ਦੇ, ਹੈ ਨਾ।
ਜੀ।
ਉਦੋਂ ਕ ਪੈਂਤੀ ਕੁ ਹਜ਼ਾਰ ਡਾਲਰ ਖਰਚਾ ਆ ਗਿਆ ਸੀਗਾ ਇਹਨੂੰ ਇੱਥੇ ਮੰਗਵਾਉਣ ਦਾ।
ਜੀ।
ਤੇ ਉੱਦਾਂ ਦਾ ਪਹਿਲਾਂ ਆਮ ਸਮੇਂ ਦੇ ਵਿੱਚ ਤਾਂ ਥੋੜ੍ਹਾ ਆਉਂਦਾ ਆ ਅੱਠ ਤੋਂ ਦਸ ਹਜ਼ਾਰ ਡਾਲਰ ਤੱਕ, ਤੇ ਪਰ ਉਦੋਂ ਕੋਵਿਡ ਦੇ ਕਰਕੇ ਰੇਟ ਬਹੁਤ ਵੱਧ ਗਏ ਇੱਕਦਮ ਕੰਟੇਨਰਾਂ ਦੇ।
ਜੀ। ਜੀ।
ਤੇ ਈਵਨ ਇੱਥੇ ਵੀ ਟਰਾਂਸਪੋਰਟ ਦਾ ਕੰਮ ਕਰਦੇ ਆ, ਇੱਥੇ ਵੀ ਰੇਟ ਬਹੁਤ ਵੱਧ ਗਿਆ ਸੀ।
ਜੀ। ਤੇ ਇਹ ਸਰ ਸਪੈਸ਼ਲੀ ਤੁਸੀਂ ਨਗਰ ਕੀਰਤਨ ਤੇ ਇਸ ਨੂੰ ਸਜਾਉਂਦੇ ਹੈਗੇ ਆ, ਜਾਂ ਹੋਰ ਵੀ ਇਸ ਨੂੰ ਕੰਮ ਦੇ ਵਿੱਚ, ਖੇਤੀ ਦੇ ਵਿੱਚ, ਜਾਂ ਹੋਰ ਵੀ ਇਹਨੂੰ ਯੂਜ਼ ਕਰਦੇ ਹੈਗੇ ਆ?
ਨਹੀਂ ਜੀ, ਹੁਣ ਇੱਥੇ ਅਸੀਂ ਸ਼ਹੀਦੀ ਫਲੋਟ ਲਾਉਂਦੇ ਹਾਂ ਬਹੁਤ ਲੰਮੇ ਸਮੇਂ ਤੋਂ, ਪਿਛਲੇ ਵੀਹਾਂ ਸਾਲਾਂ ਤੋਂ, ਅਤੇ ਹੁਣ ਅਸੀਂ ਇੱਥੇ ਨਗਰ ਕੀਰਤਨ 'ਤੇ ਸ਼ਹੀਦੀ ਫਲੋਟ 'ਤੇ ਲਾਈਦਾ ਆ।
ਜੀ ਜੀ ਜੀ
ਉੱਦਾਂ ਤਾਂ ਉੱਥੇ ਯਾਰਡ ਦੇ ਵਿੱਚ ਖੜ੍ਹਾ ਹੁੰਦਾ ਹੈ।
ਜੀ। ਤੇ ਤੁਹਾਡੀ ਜਿਹੜੀ ਓ ਟੀ ਟੀ ਟਰਾਂਸਪੋਰਟ ਵੀ ਹੈਗੀ ਆ, ਬਹੁਤ ਵੱਡੀ ਟਰਾਂਸਪੋਰਟ ਹੈ ਇੱਥੇ ਮੌਂਟਰੀਅਲ ਦੀ, ਉਹਦੇ ਵਿੱਚ ਵੀ ਜਿਹੜਾ ਤੁਸੀਂ ਬਹੁਤ ਵੱਡਾ ਜਿਹੜਾ ਯੋਗਦਾਨ ਲਾਉਂਦੇ ਆ, ਰੋਜ਼ਗਾਰ ਜਿਹੜਾ ਦਿੰਦੇ ਆ ਆਪਣੇ ਪੰਜਾਬੀਆਂ ਨੂੰ ਜਾਂ ਨਵੇਂ ਨੌਜਵਾਨਾਂ ਨੂੰ ਜਾਂ ਸਟੂਡੈਂਟ ਨੂੰ। ਤੇ ਹੋਰ ਟਰਾਂਸਪੋਰਟ ਦੇ ਨਾਲ ਨਾਲ ਹੋਰ ਤੁਹਾਡੇ ਕੀ ਕੀ ਸ਼ੌਂਕ ਆ?
ਨਹੀਂ, ਸ਼ੌਂਕ ਤਾਂ ਸਾਡਾ ਬਸ ਕੰਮ ਕਰਨਾ ਹੀ ਆ ਜਾਂ ਕੌਮ ਦੀ ਸੇਵਾ ਕਰਨਾ ਹੈ ਜੀ।
ਜੀ
ਸੋ ਇਹ ਮੇਨ ਕੰਮ ਆ ਇਹ ਵੀ ਸਾਡਾ, ਕਿਉਂਕਿ ਕੌਮ ਦੀ ਸੇਵਾ ਕਰਨਾ ਵੀ ਇਹ ਵਿਹਲੇ ਬੰਦਿਆਂ ਦਾ ਕੰਮ ਨਹੀਂ ਹੈਗਾ।
ਜੀ ਜੀ
ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਆਪਣਾ ਸਮਝ ਕੇ ਕੰਮ ਕਰਨਾ ਪੈਂਦਾ ਆ।
ਜੀ।
ਸੋ ਸਾਡਾ ਸ਼ੌਂਕ ਤਾਂ ਇਹੀ ਆ ਬਈ ਕੌਮ ਦੀ ਆਜ਼ਾਦੀ ਦੀ ਗੱਲ ਕਰਨੀ, ਸ਼ਹੀਦਾਂ ਦੀ ਗੱਲ ਕਰਨੀ, ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਅਤੇ ਬਾਕੀ ਕੰਮ ਕਰਨਾ ਸ਼ੌਂਕ ਸਾਡਾ।
ਜਦ ਕਿ ਕੈਨੇਡਾ ਦੀ ਜਿਹੜੀ ਲਾਈਫ ਹੈਗੀ ਕਾਫੀ ਬਿਜੀ ਹੈਗੀ ਹੈਗੀ ਕਿਉਂਕਿ ਸੰਡੇ ਸੈਚਰਡੇ ਹੀ ਮਿਲਦਾ ਹੈਗਾ ਹੈ ਜਾਂ ਧਾਰਮਿਕ ਸਥਾਨਾਂ 'ਤੇ ਜਿਹੜਾ ਪੰਜਾਬੀਆਂ ਦਾ ਜਿਹੜਾ ਇਕੱਠ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਜਿਹੜਾ ਕੀ ਕਹਿਣਾ ਚਾਹੁੰਦੇ ਆ ਵੀ ਜਿਹੜੀ ਬਿਜੀ ਲਾਈਫ ਦੇ ਵਿੱਚ ਜਿਹੜਾ ਲ- ਹੁਣ ਨਗਰ ਕੀਰਤਨ ਦੇ ਵੀ ਜਿਹੜਾ ਕਾਫੀ ਜਿਹੜਾ ਠਾਠਾਂ ਮਾਰਦਾ ਇਕੱਠ ਜਿਹੜਾ ਪੰਜਾਬੀਆਂ ਦਾ ਦੇਖਣ ਨੂੰ ਮਿਲ ਰਿਹਾ, ਇਹਦਾ ਕੀ ਕਾਰਨ ਹੈਗਾ ਆ ਜਾਂ ਕਿ ਲੋਕਾਂ ਨੂੰ ਕੀ ਅਪੀਲ ਕਰਦੇ ਆ ਕਿ ਹਾਂਜੀ ਆਪਾਂ ਆਪਣੇ ਪੰਜਾਬੀ ਅਤੇ ਪੰਜਾਬੀਆਂ ਨੂੰ ਬਰਕਰਾਰ ਰੱਖਣ ਲਈ ਕੀ ਕਰਨਾ ਚਾਹੀਦਾ ਹੈ?
ਦੇਖੋ ਜੀ, ਇਹ ਚੀਜ਼ਾਂ ਜਿਹੜੀਆਂ ਨਗਰ ਕੀਰਤਨ ਵਾ, ਇਹ ਸਾਨੂੰ ਆ ਵਿਰਸੇ 'ਚ ਮਿਲੀਆਂ ਆ ਅਤੇ ਅਸੀਂ ਪੰਜਾਬ ਦੇ ਵਿੱਚ ਵੀ ਜੇ ਅਸੀਂ ਅਨੰਦਪੁਰ ਸਾਹਿਬ ਦਾ ਮੇਲਾ ਲਾ ਲਈਏ ਜਾਂ ਉੱਥੇ ਦਾ ਨਗਰ ਕੀਰਤਨ ਲਾ ਲਈਏ ਖਾਲਸਾ ਦਾ, ਸੋ ਖਾ ਖਾਲਸਾ ਸਾਜਨਾ ਦੇ ਵਿੱਚ ਜਿੱਥੇ ਜਿੱਥੇ ਵੀ ਸਿੱਖ ਵੱਸਦਾ ਆ ਪੰਜਾਬ ਦੇ ਨਕਸ਼ੇ ਤੋਂ ਬਾਅਦ, ਉੱਥੇ ਆਪਣੀ ਗੁਰਾਂ ਨੂੰ ਯਾਦ ਕਰਦਾ ਆ ਅਤੇ ਆਪਣੇ ਧਰਮ ਦੀ ਜਿਹੜੀ ਪ੍ਰਚਾਰ ਕਰਦੇ ਆ।
ਜੀ
ਸੋ ਇਹ ਨਗਰ ਕੀਰਤਨਾਂ ਵਾਸਤੇ ਲੋਕਾਂ ਨੂੰ ਇਹ ਇੱਥੇ ਦੇ ਲੋਕਾਂ ਨੂੰ ਦੱਸਣਾ ਜ਼ਰੂਰੀ ਹੁੰਦਾ ਬਈ ਜਿਹੜਾ ਇੱਕ ਸਿੱਖ ਨੇਸ਼ਨ ਵਾ, ਸਿੱਖ ਕੌਮ ਆ, ਦੁਨੀਆ ਦੇ ਨਕਸ਼ੇ ਜਿਹੜੀ ਪੰਜਾਬ ਦੇ ਵਿੱਚ ਪੈਦਾ ਹੋਈ ਆ। ਸੋ ਬਾਹਰਲੇ ਹੋਰ ਅਨੇਕਾਂ ਮੁਲਕਾਂ ਦੇ ਵਿੱਚ ਜਿੱਥੇ ਸਾਡੇ ਨਿਸ਼ਾਨ ਸਾਹਿਬ ਝੁੱਲਦੇ ਆ ਗੁਰੂ ਨਾਨਕ ਦਾ ਦੇਵ ਜੀ ਦੇ, ਸੋ ਇਹ ਬਹੁਤ ਹੀ ਸਾਡੇ ਲਈ ਮਾਣ ਵਾਲੀ ਗੱਲ ਵਾ।
ਜੀ।
ਮੌਂਟਰੀਅਲ ਤੋਂ ਪੱਤਰਕਾਰ ਮਨਿੰਦਰ ਦੀ ਖਾਸ ਰਿਪੋਰਟ ਹਮਦਰਦ ਟੀਵੀ ਦੇ ਲਈ।